ਸਤਿ ਸ੍ਰੀ ਅਕਾਲ ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਬਾਬਾ ਜੀ ਦੀ ਸਾਰਿਆਂ ਨੂੰ। ਸੋ ਸਾਧ ਸੰਗਤ ਜੀ, ਧੰਨ ਧੰਨ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ, ਡੇਰਾ ਬਾਬਾ ਵਡਭਾਗ ਸਿੰਘ, ਪਿੰਡ ਮੈੜੀ। ਸੋ ਇਸ ਟਾਈਮ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਤੋਂ। ਸੋ ਰੱਖੜ ਪੁੰਨਿਆ ਦਾ ਮੇਲਾ ਲੱਗਿਆ ਹੋਇਆ ਸੀ ਪਿਛਲੇ 2 ਦਿਨਾਂ ਤੋਂ, 3 ਦਿਨਾਂ ਤੋਂ। ਸੋ ਅੱਜ ਸਮਾਪਤੀ ਤੋਂ ਬਾਅਦ ਥੋੜਾ ਰਸ਼ ਘਟਿਆ ਹੋਇਆ ਹੈ। ਸੋ ਬਿਲਕੁਲ ਇਸ ਟਾਈਮ ਆਪਾਂ ਸਾਧ ਸੰਗਤ ਜੀ ਲਾਈਵ ਆ ਧੰਨ ਧੰਨ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਤੋਂ। ਸੋ ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਹੋ ਦਰਬਾਰ ਡੇਰਾ ਬਾਬਾ ਵਡਭਾਗ ਸਿੰਘ, ਹਿਮਾਚਲ ਪ੍ਰਦੇਸ਼, ਧੰਨ ਧੰਨ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ। ਬਿਲਕੁਲ ਇਸ ਟਾਈਮ ਆਪਾਂ ਪਹੁੰਚੇ ਹੋਏ ਹਾਂ ਸੋਢੀ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਦੇ ਵਿੱਚ। ਸੋ ਮੇਲੇ ਤੋਂ ਬਾਅਦ ਸੰਗਤਾਂ, ਕੁਝ ਕੁਝ ਸੰਗਤਾਂ ਜੋ ਆ ਰਹੀਆਂ ਨੇ ਇਸ ਟਾਈਮ, ਤੁਸੀਂ ਇਸ ਟਾਈਮ ਬਿਲਕੁਲ ਲਾਈਵ ਦੇਖ ਰਹੇ ਹੋ ਦਰਬਾਰ ਤੋਂ। ਸੋ ਨਿਸ਼ਾਨ ਸਾਹਿਬ ਬੇਰੀ ਦੇ ਥੱਲੇ ਸੇਵਾ ਕਰਦੇ ਹੋਏ ਸੇਵਾਦਾਰ। ਸੋ ਕੱਲ ਤੱਕ ਕਾਫੀ ਜ਼ਿਆਦਾ ਰਸ਼ ਸੀਗਾ ਸੰਗਤ ਜੀ। ਸੋ ਕੱਲ ਤੱਕ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਸੀ ਬਾਬਾ ਜੀ ਦਰਬਾਰ ਤੇ। ਤੇ ਅੱਜ ਜੋ ਮਾਹੌਲ ਹੈ ਥੋੜਾ ਜਿਹਾ ਸ਼ਾਂਤ, ਆਰਾਮਦਾਇਕ, ਜਿਵੇਂ ਕਿ ਖੁੱਲੇ ਡੁੱਲੇ ਦਰਸ਼ਨ।